ਹਾਏ ਜੱਗੀ, ਆ ਕੀ ਕਰਨ ਡੇ ਹੋ? ਨਾ ਕਰੋ ਏਦਾਂ।
ਫੇਰ ਕੀ ਹੋ ਗਿਆ ਕੋਮਲ?
ਯਾਰ, ਨਾ ਕਰੋ ਵੀ।
ਓਏ, ਤੂੰ ਧੱਕੇ ਕਾਹਤੋਂ ਮਾਰਦੇ ਆ ਮੈਨੂੰ?
ਆ ਗਈ ਹੋਸ਼ ਤੈਨੂੰ?
ਕੀ ਗੱਲ ਕੀ ਹੈ ਤੈਨੂੰ?
ਤੈਨੂੰ ਕੀ ਗੱਲ? ਕਿੱਧਰ ਲੰਮੇ ਪੈ ਗਿਆ?
ਮੈਂ 2 ਮਿੰਟ ਲੰਮੇ ਕੀ ਪੈ ਗਿਆ, ਤੂੰ ਤਾਂ ਮੈਨੂੰ ਧੱਕੇ ਮਾਰਦੇ ਆ। ਮੈਂ ਕੀ ਗੱਲ ਕੀ ਆ? ਕਿਹੜੀ ਵੇਲੇ ਧੱਕੇ ਮਾਰਦੇ ਆ?
ਮੈਂ ਧੱਕੇ ਨਹੀਂ ਮਾਰਨੇ ਆ। ਇੱਥੇ ਪਿਆ ਕਿਉਂ? ਅੱਗੇ ਤੈਨੂੰ ਚੇਤਾ ਨਹੀਂ ਆਇਆ ਇੱਥੇ ਲੰਮੇ ਪੈਣ ਦਾ? ਅੱਜ ਤੂੰ ਆ ਗਿਆ ਆਉਂ ਵਿਛਿਆ, ਇਹਦਾ ਆਪਣਾ ਕਮਰਾ ਹੁੰਦਾ ਤੇਰਾ।
ਤੇ ਫੇਰ ਕੀ ਆ, ਕਮਰਾ ਮੇਰਾ ਹੀ ਹੈ ਵੀ ਇੱਕ ਤਾਂ ਬਗਾਨਾ ਕਮਰਾ। ਤੂੰ ਸੌਣਾ ਤੇ ਤੂੰ ਇੱਥੇ ਪੈ ਜਾ, ਤੂੰ ਵੀ ਪੈ ਜਾ ਇੱਥੇ, ਇੱਥੇ ਪੈ ਜਾ ਤੂੰ ਵੀ।
ਵੇ ਗੱਲ ਨਹੀਂ ਹੁੰਦੀ ਇਹ ਤੋਂ।
ਮੈਂ ਤੈਨੂੰ ਮਨਾ ਕੀਤਾ? ਏਡਾ ਤਗੜਾ ਕਮਰਾ, ਜਿੱਥੇ ਮਰਜ਼ੀ ਪੈ ਜਾ।
ਅਸੀਂ ਕਿਉਂ ਪਈਏ? ਤੂੰ ਪੈ, ਨਾਲੇ ਬਾਹਰ ਹੋ ਕੇ ਪੈ, ਇੱਥੇ ਨਹੀਂ ਪੈਣ ਦੀ ਲੋੜ। ਬਾਹਰ ਚੱਲ ਕਮਰੇ 'ਚ।
ਕਿਉਂ? ਮੈਂ ਬਾਹਰ ਕਿਉਂ ਜਾਵਾਂ?
ਇੱਥੇ ਏਸੀ ਲੱਗਾ, ਇੱਥੇ ਅਸੀਂ ਪੈਣਾ ਹੈ।
ਅੱਛਾ, ਤੂੰ ਏਸੀ ਵਾਲਾ ਤੇ ਮੈਂ ਬਗੈਰ ਏਸੀ ਤੋਂ ਲੰਮੇ ਪਵਾਂ?
ਹਾਂਜੀ। ਤੇ ਤੁਸੀਂ ਵੀ ਲਵਾਓ।
ਤੇ ਉਹ ਪੈਸੇ ਕਿੰਨੇ ਦੇਣੇ? ਤੂੰ ਦੇਣੇ ਆ ਪੈਸੇ?
ਉਦਾਂ ਤੇ ਬੜੀਆਂ ਗੱਲਾਂ ਕਰਦਾ, ਮੈਂ ਕੰਮ ਕਰਦਾ, ਮੈਂ ਪੈਲੀ 'ਚ ਰਹਿਣਾ, ਮੈਂ ਉੱਥੇ ਰਹਿਣਾ ਤੇ ਤਾਰ ਬਿੱਲ ਹੁਣ।
ਅੱਛਾ, ਮੈਂ ਬਿੱਲ ਦਰਾਂ ਏਸੀ ਦਾ ਨਾ।
ਆ ਚੱਲ ਚੱਲ, ਨਿਕਲ ਮੇਰਾ ਵੀਰ, ਚੱਲ ਚੱਲ।
ਇੱਕ ਬੰਨੇ ਤੂੰ ਲਾਵੇਂ ਏਸੀ ਹੈ ਤੇ ਇੱਕ ਬੰਨੇ ਮੈਂ ਲਾਵਾਂ ਤੇ ਬਿੱਲ ਮੈਂ ਤਾਰਾਂ ਹੈ। ਕਿੱਡਾ ਸਿਆਣਾ ਤੂੰ, ਵੇਖ ਤੇ ਸਹੀ, ਕਿੱਡਾ ਆਪਣੇ ਘਰ ਨੂੰ ਸਿਆਣਾ ਬਣਦਾ ਵਾ ਤੂੰ।
ਮੇਰੀ ਗੱਲ ਸੁਣ ਮਣੀ, ਸਵੇਰੇ ਕਰੀ ਗੱਲ। ਗੱਲ ਤੇ ਤੂੰ ਹੁਣ ਨਹੀਂ ਦੇਈ, ਕੀ ਗੱਲ ਕਰਨੀ ਆ ਤੂੰ ਮੇਰੇ?
ਗੱਲ ਕਰਨ ਦੀ ਗੱਲ ਕਰਨ ਡਿਆ ਵਾ। ਆ ਤੇਰੀ ਜਨਾਨੀ ਕੋਲ ਰੋਟੀਆਂ ਮੰਗੀਆਂ, ਤੂੰ ਰੋਟੀਆਂ ਨਹੀਂ ਫੜਾਈਆਂ ਗਈਆਂ। ਤੇਰੇ ਨਾਲ ਗੱਲ ਕਾਹਦੀ ਕਰਨੀ ਆ? ਤੂੰ ਟੈਨਸ਼ਨ ਨਾ ਲੈ।
ਮੈਂ ਲੈ ਕੇ ਰੋਟੀ ਤੁਹਾਡੇ ਭਾਜੀ ਇੱਥੇ ਕਿੰਨਾ ਚਿਰ ਖਲੋਤੀ ਰਹੀ ਸਰਾਣੇ, ਤੁਸੀਂ ਤਾਂ ਸੌਂ ਗਏ, ਨਾ ਤੁਹਾਨੂੰ ਹੋਸ਼। ਕਿੰਨੀਆਂ ਆਵਾਜ਼ਾਂ ਮਾਰੀਆਂ ਮੈਂ।
ਮੈਂ ਸੌ
ਤੈਨੂੰ ਕੀ ਪਤਾ ਲੱਗਣ ਦਿਆ?
ਇੰਨਾ ਮੈਂ ਗਰਮੀ 'ਚ ਸੜੀ ਆ ਤੇ ਤੁਸੀਂ ਕਹਿੰਦੇ ਰੋਟੀ ਨਹੀਂ ਦਿੱਤੀ ਤੁਹਾਨੂੰ।
ਮੈਂ ਸੌਂ ਹੀ ਗਿਆ ਸੀ ਕਿਤੇ, ਮੈਂ ਬੇਹੋਸ਼ ਨਾ ਹੋ ਗਿਆ ਸੀ।
ਬੇਹੋਸ਼ ਹੀ ਹੋ ਗਏ। ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਤੁਹਾਡੇ ਸਰਾਣੇ ਖਲੋ ਖਲੋ ਕੇ, ਭਾਜੀ ਭਾਜੀ।
ਲੈ, ਹੁਣ ਵੀ ਤੇ ਮੈਂ ਸੁਣ ਨਹੀਂ ਦਿਆ ਤੇਰੀਆਂ ਗਾਈਆਂ ਗੱਲਾਂ, ਹੁਣ ਵੀ ਤੂੰ ਸੁਣ ਨਹੀਂ ਦਿਆ।
ਕੋਮਲ, ਕਿਹਦੇ ਨਾਲ ਮੱਥਾ ਮਾਰਨ ਦੀ?
ਭਾਜੀ, ਤੁਸੀਂ ਪੀਤੀ ਹੈ, ਨਾ ਲੜੋ।
ਤੂੰ ਮੈਨੂੰ ਗੱਲਾਂ ਕਰਦਾ ਨਾ ਛੜਿਆ ਨਹੀਂ ਆ, ਟੈਨਸ਼ਨ ਨਾ ਲੈ। ਹੁਣ ਭਾਵੇਂ ਮੈਨੂੰ ਯੂਪੀ ਤੋਂ ਲੈਣੀ ਪਵੇ, ਸਾਰੀ ਪੈਲੀ ਉਹਦੇ ਨਾਲ ਲਵਾਉਂਗਾ, ਤੈਨੂੰ ਨਹੀਂ ਮਰਲਾ ਵੀ ਦਿੰਦਾ।
ਤੇ ਉਹ ਉਮੀਦ ਹੀ ਤੇਰੇ ਤੋਂ, ਠੀਕ ਹੈ ਨਾ? ਚੱਲ ਤੂੰ ਨਿਕਲ ਬਾਹਰ ਹੋ ਕਮਰੇ ਤੋਂ।
ਕੋਈ ਨਹੀਂ, ਤੂੰ ਕਮਰੇ ਤੋਂ ਬਾਹਰ ਕਰਦਾ ਨਾ ਮੈਨੂੰ, ਕੱਢ ਲਾ ਤੂੰ ਜਿੱਥੇ ਕੱਢਣਾ, ਕੋਈ ਨਹੀਂ, ਟੈਨਸ਼ਨ ਨਾ ਲੈ, ਤੈਨੂੰ ਨਹੀਂ ਦਿੰਦਾ।
ਕੋਮਲ, ਜਾਣ ਦੇ, ਸਵੇਰੇ ਇੰਨੇ ਨਹੀਂ ਫੁੱਟਣਾ ਮੂੰਹ ਤੋਂ, ਹੁਣ ਹੀ ਬੋਲਣ ਦਿਆ ਹੈ।
ਇਹ ਇੰਨੀ ਵੀ ਜਿਹੜੀ ਹੈ ਨਾ ਪੈਲੀ ਤੁਹਾਨੂੰ ਇੰਨੀ ਵੀ ਨਹੀਂ ਦਿੰਦਾ ਤੁਹਾਨੂੰ ਮੈਂ, ਟੈਨਸ਼ਨ ਨਾ ਲਓ ਤੁਸੀਂ।
ਕੋਈ ਗੱਲ ਨਹੀਂ, ਪਤਾ ਮੈਨੂੰ ਤੇਰਾ ਕਿੰਨੇ ਕੁ ਪਾਣੀ ਚ ਤੂੰ।
ਭਾਜੀ, ਨਾ ਲੜੋ।
ਅੱਜ ਇਹਨੂੰ ਏਸੀ ਚੰਗੇ ਲੱਗਦੇ ਹੁਣ, ਭਰਾ ਨਹੀਂ ਚੰਗਾ ਲੱਗਦਾ। ਮੈਂ ਇਹਦਾ ਹੋਇਆ ਮਰ ਗਿਆ ਹੋਇਆ। ਤੇ ਹੁਣ ਮੈਨੂੰ ਦੱਸਦਾ ਵਾ ਤੂੰ ਏਸੀ ਚੋਂ ਬਾਹਰ ਨਿਕਲ ਜਾ, ਹੈ ਨਾ? ਗੱਲ ਕਰ ਤੂੰ ਇਹਦੀ ਪਹਿਲਾਂ। ਮੈਂ ਹੁਣ ਮਨੀ ਸਿੰਘ ਬਾਹਰ ਸੌਂਗਾ ਇੱਥੇ, ਹੈ ਨਾ, ਇੱਥੇ ਸੌਂਗਾ ਬਾਹਰ।
ਇਹਨੇ ਮੈਨੂੰ ਕਿਹਾ ਮੈਂ ਤੇਰਾ ਵਿਆਹ ਕਰਨਾ, ਆਪਣਾ ਵਿਆਹ। ਤੇ ਮੈਂ ਕਿਹਾ ਕੋਈ ਨਹੀਂ, ਤੂੰ ਕਰ ਲੈ ਵਿਆਹ, ਟੈਨਸ਼ਨ ਨਹੀਂ ਲੈਣੀ, ਤੇਰਾ ਵੱਡਾ ਭਰਾ ਬੈਠਾ। ਉਹ ਮੈਨੂੰ ਕਿਸੇ ਨੇ ਕੀ ਕਹਿਣਾ ਛੜਾ, ਮੈਨੂੰ ਆਪ ਕਹਿੰਦਾ ਛੜਾ ਹੈ, ਮੈਨੂੰ ਛੜਾ ਦੱਸਦਾ ਹੁਣ, ਮੈਨੂੰ ਮਨੀ ਸਿੰਘ ਨੂੰ ਛੜਾ ਦੱਸਦਾ ਵਾ। ਕੋਈ ਨਹੀਂ ਆ, ਟੈਨਸ਼ਨ ਨਾ ਲੈ ਤੂੰ, ਵਿਆਹ ਤੇ ਮੈਂ ਕਰਾਉਂਗਾ ਹੀ ਕਰਾਉਂਗਾ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਵਿਆਹ ਤੇ ਹੋਣਾ ਹੀ ਹੋਣਾ, ਕੋਈ ਗੱਲ ਨਹੀਂ ਆ। ਰੱਬਾ ਹੈਗਾ ਵੀ ਆ ਤੂੰ, ਮੇਰੀ ਕਿਸਮਤ 'ਚ ਇੱਕ ਵੀ ਨਹੀਂ ਲਿਖੀ, ਉਹ ਤੇ ਇੱਕ ਹੀ ਲਿਖ ਦਿੰਨੋ ਕਦੇ, ਇੱਕ ਹੀ ਦੇ ਦਿੰਨੋ ਕਦੇ, ਮੈਨੂੰ ਦੇ ਦੇ ਕਦੇ, ਮੇਰਾ ਵੀ ਚੁੱਲ੍ਹਾ ਬਲਦਾ ਹੋ ਜਾਏ ਕਿਤੇ। ਔਰ ਇਹਦੇ ਘਰੋਂ ਹੀ ਛੜਾ ਖਵਾਉਂਦੇ ਹੁਣ ਮੈਂ, ਜਦੋਂ ਮੈਨੂੰ ਗਲੀ ਵਾਲੇ ਕਹਿਣਗੇ ਉਦੋਂ ਤੂੰ ਕਰੇਗਾ।
ਕਿੰਨਾ ਸੋਹਣਾ ਕਲਰ ਈ, ਮੇਰੇ ਹੱਥਾਂ ਤੇ ਸੋਹਣਾ ਵੀ ਕਿੰਨਾ ਲੱਗਣ ਡਿਆ। ਮੈਂ ਕਦੀ ਲਾਈ ਨਹੀਂ ਨਾ, ਵੇਖ ਕਿੱਡੀ ਸੋਹਣੀ ਲੱਗੀ।
ਸੋਹਣੀ ਤੇ ਲੱਗਣ ਡਈ ਆ ਨਾ। ਹੁਣ ਲੁਕਾ ਕੇ ਹੱਥ ਖੜੀ, ਮੇਰੀ ਮੰਮੀ ਨਾ ਵੇਖ ਲੇ, ਨਹੁੰ ਪਾਲਿਸ਼ ਬਹੁਤ ਮਹਿੰਗੀ ਓ, ਤੇ ਜੇ ਮੇਰੀ ਮੰਮੀ ਨੇ ਵੇਖ ਲਈ ਮੈਨੂੰ ਗੁੱਸੇ ਹੋਣਾ ਈ ਓ ਫਿਰ।
ਕਿਉਂ ਆਂਟੀ ਗੁੱਸੇ ਹੋ ਗਈ? ਨੌਵਾਂ ਤੇ ਕਿੰਨੀ ਕੁ ਲੱਗੀ ਮਹਿੰਗੀ ਆ ਤੇ।
ਪਰ ਮਹਿੰਗੀ ਆ ਨਾ, ਉਹਨੇ ਕਹਿਣਾ ਉਹਨੂੰ ਕਿਉਂ ਦਿੱਤੀ ਆ ਤੂੰ, ਤੂੰ ਤੇ ਮੇਰੀ ਸਹੇਲੀ ਆ, ਮੈਂ ਤੇ ਤੈਨੂੰ ਤਾਂ ਲਾਉਣ ਨੂੰ ਦੇਤੀ ਆ।
ਚੱਲ ਕੋਈ ਗੱਲ ਨਹੀਂ, ਉਸ ਤਰ੍ਹਾਂ ਜੇ ਮੈਂ ਕਿਤੇ ਜਾਣਾ ਆਉਣਾ ਹੋਊਗਾ, ਜਾਂਦੇ ਤੇ ਅਸੀਂ ਕਿਤੇ ਹੈ ਨਹੀਂ, ਪਰ ਜੇ ਜਾਣਾ ਵੀ ਹੋਊਗਾ ਤੇ ਫਿਰ ਤੂੰ ਮੈਨੂੰ ਲਾਉਣ ਨੂੰ ਦੇ ਦਿਆ ਕਰੇਂਗੀ?
ਕੋਈ ਨੀ, ਤੂੰ ਚੋਰੀ ਚੋਰੀ ਆ ਜੀ, ਮੈਂ ਤੈਨੂੰ ਚੋਰੀ ਚੋਰੀ ਲਾਉਣ ਨੂੰ ਦੇ ਦੂੰਗੀ, ਠੀਕ ਆ?
ਚੱਲ ਰੱਖ ਲੈ ਫਿਰ, ਮੈਂ ਹੱਥ ਏਦਾਂ ਹੀ ਰੱਖ ਲੈਂਦੀ ਆ।
ਹਾਂ ਆਹੋ, ਲੁਕਾ ਕੇ ਰੱਖ।
ਆਹੋ।
ਹੋਰ ਕੀ ਕਰਦੀ ਆਈ ਤੂੰ?
ਕਰਨਾ ਕੀ, ਕੁਛ ਨਹੀਂ, ਮੰਮੀ ਲੰਮੇ ਪਈ ਸੀ ਤੇ ਮੈਂ ਆਖਿਆ ਚੱਲ ਮੈਂ ਤੂੰ ਆਵਾਜ਼ਾਂ ਮਾਰਨ ਡਈ ਆ ਤੇ ਹੋ ਆਵਾਂ, ਸਗੋਂ ਮੈਂ ਮੰਮੀ ਨੂੰ ਦੱਸ ਕੇ ਹੀ ਨਹੀਂ ਆਈ। ਮੰਮੀ ਨੇ ਭਾਵੇਂ ਕੰਮ ਕਰਨ ਜਾਣਾ ਹੋਵੇ।
ਸੱਚ ਮੈਂ ਤੈਨੂੰ ਇੱਕ ਗੱਲ ਦੱਸਾਂ, ਆਪਾਂ ਨਾ ਹਜ਼ੂਰ ਸਾਹਿਬ ਜਾਣਾ ਮੱਥਾ ਟੇਕਣ।
ਅੱਛਾ, ਤੂੰ ਮੈਨੂੰ ਇਹੋ ਦੱਸਣ ਵਾਸਤੇ ਫਿਰ ਸੱਦਿਆ ਸੀ?
ਆਹੋ, ਤਾਈਓ ਤੇ ਤੈਨੂੰ ਮੈਂ ਕਹਿਣ ਡਈ ਆ ਛੇਤੀ ਮੈਂ ਤੈਨੂੰ ਗੱਲਾਂ ਦੱਸਾਂ। ਫਿਰ ਆਪਾਂ ਡਲਹੌਜੀ ਜਾਣਾ, ਉੱਥੇ 3-4 ਦਿਨ ਰਹਿਣਾ।
ਉਹ ਕਿੱਥੇ? ਉਹ ਕਿੱਥੇ ਕੁ ਜੇ ਆ?
ਉਹ ਇੱਧਰ ਹੀ ਪੈਂਦਾ ਵਾ, ਲਾਗੇ ਹੀ ਆ, ਡਲਹੌਜੀ ਨਹੀਂ ਓਦਾਂ ਇੰਨੀ ਦੂਰ, ਤੇ ਉੱਥੋਂ ਆਪਾਂ 2-3 ਦਿਨ ਰਹਿ ਕੇ ਆਉਣਾ।
ਉੱਥੇ ਹੁੰਦਾ ਕੀ ਆ?
ਉੱਥੇ ਮਤਲਬ ਬੜਾ ਮੌਸਮ ਠੰਡਾ ਠੰਡਾ ਹੁੰਦਾ ਵਾ, ਬੜਾ ਘੁੰਮਣ ਨੂੰ ਵਧੀਆ ਸੋਹਣਾ।
ਅੱਛਾ, ਪਹਾੜੀਆਂ ਵੀ ਹੁੰਦੀਆਂ?
ਆਹੋ। ਹੋਰ ਪਹਾੜੀਆਂ ਵੀ ਹੁੰਦੀਆਂ ਕਿ। ਤੇ ਫਿਰ ਆਪਾਂ ਜਾਣਾ ਵਾ ਸ਼ਿਮਲੇ, ਜੇ ਮਤਲਬ ਟਾਈਮ ਮਿਲ ਗਿਆ ਨੂੰ ਫਿਰ ਆਪਾਂ ਸ਼ਿਮਲੇ ਵੀ ਹੋ ਕੇ ਆਉਣਾ ਵਾ।
ਅੱਛਾ, ਉੱਥੇ ਵੀ ਜਾਣਾ? ਉੱਥੇ ਤੇ ਆਂਦੇ ਬਹੁਤਾ ਹੀ ਵਧੀਆ ਵਿਊ ਹੁੰਦਾ ਵਾ।
ਹਾਂ, ਬੜਾ ਸੋਹਣਾ।
ਵਿਊ ਹੀ ਆਂਦੇ ਆ ਨਾ?
ਹਾਂ, ਵਿਊ ਹੀ ਹੁੰਦਾ ਵਾ, ਪਤਾ ਤੈਨੂੰ। ਤੇ ਫਿਰ ਆਪਾਂ ਉੱਥੇ ਜਾਣਾ, ਤੇ ਸਾਨੂੰ ਨਾ ਹੋਟਲ ਦਾ ਰੂਮ ਹੀ ਨਹੀਂ ਮਿਲਣ ਡੇ, ਬੁੱਕ ਹੀ ਨਹੀਂ ਹੋਣ ਡੇ, ਤਾਂ ਕਰਕੇ ਅਸੀਂ ਰੁਕੇ ਨਹੀਂ ਤੇ ਹੁਣੇ ਚੱਲ ਜਾਣਾ ਸੀ।
ਹਾਏ, ਤੁਸੀਂ ਹੋਟਲ 'ਚ ਰਹਿਣਾ ਵਾ?
ਹੋਰ।
ਤੇ ਹੋਟਲ ਦੇ ਵਿੱਚ ਤੇ ਰੋਟੀ ਰਾਟੀ ਵੀ ਬੜੀ ਵਧੀਆ ਸਵਾਦ ਹੁੰਦੀ ਹਨਾ?
ਹੋਰ ਬੜੀ ਸਵਾਦ ਹੁੰਦੀ ਆ। ਤੇ ਆਪਾਂ ਫਿਰ ਉੱਥੋਂ ਹੋ ਕੇ ਸਾਰੇ ਘੁੰਮ ਫਿਰ ਕੇ, ਓਦਾਂ ਮੇਰਾ ਤੇ ਜੀਅ ਨਹੀਂ ਕਰਨ ਡਿਆ ਜਾਣ ਨੂੰ।
ਕਿਉਂ?
ਉਹ ਤੈਨੂੰ ਪਤਾ ਹੀ ਆ ਫਿਰ ਗਰਮੀ ਜੀ, ਤੇ ਮੰਮੀ ਆਂਦੀ ਸਗੋਂ ਉੱਥੇ ਠੰਡਾ ਮੌਸਮ ਆ, ਘੁੰਮ ਆ, ਤੇ ਤੈਨੂੰ ਪਤਾ ਹੁਣੇ ਕਲਾਸਾਂ ਮੁੱਕੀਆਂ ਵਾ।
ਮੇਰੀ ਸੁਣ ਗੱਲ, ਸਗੋਂ ਤੂੰ ਘੁੰਮ ਕੇ ਆ। ਤੇਰੀਆਂ ਗੱਲਾਂ ਸੁਣ ਸੁਣ ਕੇ ਤੇ ਮੇਰਾ ਜੀ ਕਰਨ ਡਿਆ ਵੀ ਮੈਂ ਉੱਡ ਕੇ, ਖੰਭ ਲੱਗੇ ਹੋਣ ਨਾ ਤੇ ਮੈਂ ਉੱਡ ਕੇ ਉੱਥੇ ਜਗ੍ਹਾ ਵੇਖ ਆਵਾਂ ਜਿੱਥੇ ਜਿੱਥੇ ਤੂੰ ਜਾਣਾ ਹੋਵੇ। ਸੱਚੀ ਗੱਲ ਯਾਰ, ਤੂੰ ਹੋਇਆ, ਤੂੰ ਕਿਉਂ ਮਨਾ ਕਰਨ ਡਈ ਆਪਣੀ ਮੰਮੀ ਨੂੰ?
ਚੱਲ ਕੋਈ ਨਹੀਂ, ਮੈਂ ਜਾਣਾ ਹੀ ਆ, ਮੈਂ ਫੋਟੋਆਂ ਖਿੱਚ ਕੇ ਲਿਆਉਂ, ਤੈਨੂੰ ਵਿਖਾਉਂਗੀ ਆ ਕੇ, ਠੀਕ ਆ?
ਮੈਂ ਤੈਨੂੰ ਕਹਿੰਨੀ ਆ ਕੱਲੀ ਕੱਲੀ ਜਗ੍ਹਾ ਦੀ ਫੋਟੋ। ਵੇਖਿਆ ਟੀਵੀ ਟੂਵੀ ਤੇ ਪਹਾੜ ਵੇਖੀ ਦੇ ਕਿੱਡੇ ਸੋਹਣੇ ਲੱਗਦੇ, ਤੇ ਜੇ ਉਹਨਾਂ ਪਹਾੜੀਆਂ 'ਚ ਤੂੰ ਖਲੋਤੀ ਹੋਵੇਂਗੀ, ਉੱਥੇ ਫੋਟੋਆਂ ਲੱਥੀਆਂ ਹੋਣੀਆਂ, ਫਿਰ ਤੇ ਮੈਨੂੰ ਪੱਕਾ ਯਕੀਨ ਆ ਜਾਊਗਾ ਵੀ ਵਾਕਈ ਪਹਾੜ ਇਦਾਂ ਦੇ ਹੁੰਦੇ ਆ। ਨਹੀਂ ਤੇ ਮੈਨੂੰ ਪਤਾ ਕੀ ਲੱਗਦਾ ਸੀ, ਏਦਾਂ ਲੱਗਦਾ ਸੀ ਵੀ ਇਹ ਫੋਟੋਆਂ ਫਾਟੋਆਂ ਜੀਆਂ ਬਣਾਈਆਂ, ਪਹਾੜ ਹੁੰਦੇ ਨਹੀਂ ਆ।
ਨਹੀਂ, ਫੋਟੋਆਂ ਨਹੀਂ ਹੁੰਦੀਆਂ, ਅਸਲੀ ਚ ਵੀ ਪਹਾੜ ਹੁੰਦੇ। ਮੈਂ ਤੈਨੂੰ ਫੋਟੋਆਂ ਸਾਰੀਆਂ ਕੱਲੀ ਕੱਲੀ ਫੋਟੋ ਖਿੱਚ ਕੇ ਲਿਆਉਂ, ਚੰਗਾ?
ਹਾਏ ਸੱਚੀ ਹੈ ਨੀ ਤੂੰ ਨਾ ਉਹ ਤੇਰਾ ਕਿੰਨੇ ਕਰਮਾਂ ਵਾਲੀ ਆ ਹਨਾ, ਤੂੰ ਰੱਬ ਕੋ ਕਿੰਨੇ ਕਰਮ ਚੰਗੇ ਲਿਖਾਏ ਆ।
ਤੈਨੂੰ ਵਿਖਾਊਂ ਆ ਕੇ।
ਕਾਸ਼ ਕਿਤੇ ਮੈਂ ਵੀ ਤੇਰੇ ਨਾਲ ਜਾ ਪਾਉਂਦੀ।
ਕੋਈ ਗੱਲ ਨਹੀਂ।
ਕਿੰਨੇ ਕ ਪੈਸੇ ਲੱਗਦੇ ਜਾਣ ਨੂੰ?
ਪੈਸੇ ਤੇ ਵਾਹਵਾ ਲੱਗ ਜਾਂਦੇ, ਮੈਨੂੰ ਨਹੀਂ ਪਤਾ, ਮੰਮਾ ਹੋਣਾਂ ਨੂੰ ਪਤਾ ਹੋਣਾ ਕਿੰਨੇ ਲੱਗਣੇ ਆ।
ਆਹੋ, ਮੰਮੀ ਕਹਿੰਦੀ ਆ ਅੰਮ੍ਰਿਤਸਰ ਜਾਣਾ ਹੋਵੇ ਤੇ 100 ਰੁਪਇਆ ਆਉਣ ਜਾਣ ਦਾ ਲੱਗ ਜਾਂਦਾ, 100 ਤੋਂ ਜ਼ਿਆਦਾ ਹੀ ਲੱਗ ਜਾਂਦਾ। ਆਹੋ, ਉੱਥੇ ਤੇ ਫਿਰ ਹਜ਼ਾਰਾਂ ਨਾਲ ਹੀ ਖਰਚਾ ਆਉਣਾ।
ਤੇ ਹੋਰ ਪਤਾ ਕਿੰਨਾ ਖਰਚਾ ਹੁੰਦਾ ਵਾ।
ਚੱਲ ਠੀਕ ਆ, ਮੈਂ ਨਾ ਜਲਦੀ ਆ, ਮੈਂ ਮੰਮੀ ਨੂੰ ਦੱਸ ਕੇ ਨਹੀਂ ਆਈ, ਮੰਮੀ ਨੇ ਕੰਮ ਤੇ ਜਾਣਾ। ਮੈਂ ਕਿਹਾ ਮੈਂ ਤੇਰੀ ਗੱਲ ਸੁਣ ਕੇ ਆਵਾਂ, ਤੂੰ ਕੱਲ ਦੀਆਂ ਮੈਨੂੰ ਆਵਾਜ਼ਾਂ ਮਾਰਨ ਡਈ, ਉਰੇ ਆ ਤੈਨੂੰ ਗੱਲ ਦੱਸਾਂ, ਉਰੇ ਆ ਤੈਨੂੰ ਗੱਲ ਦੱਸਾਂ।
ਚੱਲ ਠੀਕ ਆ, ਚੱਲ ਜਾ, ਤੇ ਹੱਥ ਲੁਕਾ ਕੇ ਖੜੀ, ਮੇਰੀ ਮੰਮੀ ਬਾਹਰ ਹੀ ਹੋ, ਚੰਗਾ?
ਹਾਂ, ਕੋਈ ਗੱਲ ਨਹੀਂ, ਮੈਂ ਏਦਾਂ ਕਰ ਲੈਂਦੀ ਹਾਂ, ਠੀਕ ਆ?
ਠੀਕ ਆ।
ਤੇ ਪੱਕਾ ਫੋਟੋਆਂ ਜ਼ਰੂਰ ਹੈ ਨੀ, ਮੇਰੇ ਲਈ ਕੋਈ ਚੀਜ਼ ਲੈ ਆਵੀਂ ਹਾਂ ਉੱਥੋਂ ਵਧੀਆ ਮਿਲੀ ਤੇ।
ਕੋਈ ਨਹੀਂ, ਲੈ ਆਉਂਗੀ, ਕੋਈ ਨਹੀਂ। ਜੇ ਮੇਰੀ ਮੰਮੀ ਪਰੇ ਉਰੇ ਹੋਊਗੀ ਨਾ, ਫਿਰ ਮੈਂ ਤੇਰੇ ਲਈ ਕੋਈ ਚੀਜ਼ ਲੈ ਆਉਂਗੀ, ਠੀਕ ਆ?
ਹਾਂ, ਇੱਕ ਨਹੁੰ ਪਾਲਿਸ਼ ਜ਼ਰੂਰੀ ਲਿਆਵੀਂ ਤੇ ਇੱਕ ਮੇਰੇ ਵਾਸਤੇ ਤੂੰ ਕੰਨਾਂ ਵਾਸਤੇ ਕੁਛ ਲੈ ਆਵੀਂ।
ਠੀਕ ਆ, ਲੈ ਆਉਂਗੀ, ਕੋਈ ਨਹੀਂ।
ਠੀਕ
ਤੂੰ ਮੇਰੀ ਸਹੇਲੀ ਆ ਨਾ, ਤੇਰੇ ਲਈ ਲੈ ਕੇ ਆਉਂਗੀ ਪੱਕਾ।
ਠੀਕ ਠੀਕ।
ਹਾਂ।
ਸਤਾ ਮਾਰਿਆ ਇਹਨਾਂ ਦੋਵਾਂ ਭਰਾਵਾਂ ਨੇ ਮੈਨੂੰ। ਜੱਗੀ ਨੂੰ ਵੀ ਪਾਣੀ ਦੇਵਾਂ ਤੇ ਆਪ ਵੀ ਘੁੱਟ ਪੀਵਾਂ। ਹਾਏ ਰੱਬਾ, ਕੀ ਵਕਤ ਪਾਇਆ ਹੈ ਮੈਨੂੰ। ਹੁਣ ਉਹ ਜਾ ਕੇ ਬਹਿ ਗਿਆ ਈ ਓ। ਇੰਨਾ ਹਨੇਰਾ ਵਾ, ਕਿਤੇ ਕੀੜਾ ਪਤੰਗਾ ਹੀ ਲੜ ਗਿਆ ਤੇ ਵਕਤ ਪਾਏਗਾ ਉਹਨੂੰ। ਹਾਏ, ਕੀ ਕਰਾਂ ਰੱਬਾ। ਇੱਕ ਤੇ ਮਾਤਾ ਨੇ ਪਤਾ ਨੀ ਏਡੀ ਛੇਤੀ ਘਰਾੜੇ ਕਿੱਦਾਂ ਵੱਜ ਜਾਂਦੇ ਨੇ। ਇੰਨਾ ਕਿਤੇ ਰੌਲਾ ਪੈਣ ਡਿਆ, ਇਹਨੂੰ ਮਾਸਾ ਨੀ ਆਵਾਜ਼ ਸੁਣੀ। ਨਾਲੇ ਉਹ ਜਿਹੜੀ ਮਹਾਰਾਣੀ ਮੰਜਾ ਮੱਲ ਕੇ ਪਈ ਦੀ ਆ। ਹਾਏ, ਕੀ ਕਰਾਂ ਹੁਣ। ਮਣਾ ਡਰਾਵੇ ਦਿੰਦਾ ਈ ਉਹ ਪੈਲੀ ਦੇ। ਕਹਿਣ ਡਿਆ ਸੀ ਕਿ ਮੈਂ ਯੂਪੀ ਤੋਂ ਲੈ ਆਉਣੀ ਹੈ, ਇੱਕ ਦੀਆਂ ਵੀ ਛੱਡ ਦੋ। ਹਾਏ, ਜੇ ਆ ਗਈਆਂ ਤੇ ਫਿਰ ਮੈਂ ਕੀ ਕਰੂੰਗੀ? ਮੇਰੀ ਤਨਖਾਹ ਨਾਲ ਤੇ ਕੁਛ ਬਣਨਾ ਨਹੀਂ।
ਇੰਨਾ ਟੱਕ ਪੈਲੀ ਦਾ ਆ, ਇਹਦਾ ਕੀ ਦਿਮਾਗ ਦਾ ਪਤਾ ਵਾ, ਖਰਾਬ ਹੋ ਗਿਆ ਤੇ ਉੱਤੇ ਹੀ ਕਿਤੇ ਪੈਲੀ ਦੇ ਦਿੱਤੀ ਤੇ ਮੈਂ ਨਹੀਂ ਹੱਥੋਂ ਜਾਣ ਦੇਣੀ ਪੈਲੀ। ਜੱਗੀ ਵੀ ਨਾ ਯਾਰ ਗਲ ਪਈ ਜਾਣ ਡਿਆ, ਦੱਸ ਮੈਂ ਜੇ ਆਰਾਮ ਨਾਲ ਬੈਠੀ ਤੂੰ ਵੀ ਬਹਿ ਜਾ, ਕਿਤੇ ਸਾੜ ਪੈਣ ਡਿਆ। ਮੈਨੂੰ ਨਾ ਕੋਈ ਜਾਲ ਬੁਣਨਾ ਹੀ ਪੈਣਾ ਇਹਦੇ ਵਾਸਤੇ, ਇਹਨੂੰ ਵੀ ਹੱਥਾਂ 'ਚ ਲਿਆਉਣਾ ਪੈਣਾ। ਆਹ ਜਿਹੜੀ ਮਾਈ ਹੈ ਨਾ, ਇਹਦਾ ਵੀ ਕਰਨਾ ਪੈਣਾ ਹੱਲ। ਜੱਗੀ ਨੂੰ ਵੀ ਸਮਝਾਉਣੀ ਆ ਵੀ ਚੁੱਪ ਰਹੀਏ, ਹੱਥੋਂ ਨਾ ਗਵਾ ਲਈਏ, ਨਹੀਂ ਤੇ ਮੂੰਹ ਵੇਖਾਂਗੇ ਚੁੱਕ ਕੇ ਇੱਧਰ ਉੱਧਰ, ਅਗਲੀ ਕੋਈ ਆ ਕੇ ਲੈ ਗਈ ਤੇ ਮੈਂ ਰਹਿਣਾ ਤੇ ਇਹਨੇ ਛੜਾ ਹੀ ਏ, ਇਹ ਐਵੇਂ ਮੈਨੂੰ ਡਰਾਵੇ ਦਿੰਦਾ। ਪਰ ਪਤਾ ਵੀ ਨਹੀਂ ਜੇ ਕੋਈ ਭਈਏ ਰਾਣੀ ਲੈ ਆਇਆ ਤੇ ਫੇਰ ਤੇ ਪਾਣੀ ਦਾ ਘੁੱਟ ਲੰਘਣਾ ਵੀ ਹਰਾਮ ਹੋ ਗਿਆ। ਜੱਗੀ ਨੂੰ ਹੀ ਦਵਾਂ ਪਹਿਲਾਂ। ਜੱਗੀ ਆਹ ਫੜੋ, ਪੀਓ ਪਾਣੀ ਪਹਿਲਾਂ।
ਹਾਂ ਦੱਸ।
ਮੈਂ ਤੁਹਾਨੂੰ ਇਸ਼ਾਰੇ ਮਾਰੀ ਵੀ ਜਾਨੀ ਆ ਵੀ ਠੰਡੇ ਰਹੋ ਠੰਡੇ ਰਹੋ, ਤੇ ਤੁਸੀਂ ਫੇਰ ਉਹਦੇ ਨਾਲ ਲੜੀ ਜਾਣ ਡੇ ਲੜੀ ਜਾਣ ਡੇ। ਜੇ ਮੈਂ ਕੁਛ ਬੋਲਣਾ ਹੁੰਦਾ ਮੈਂ ਆਪ ਨਾ ਬੋਲ ਲੈਂਦੀ, ਮੈਂ ਕਿਉਂ ਬਾਹਰ ਜਾ ਕੇ ਆਰਾਮ ਨਾਲ ਬਹਿ ਗਈ ਸੀ?
ਦੱਸ ਯਾਰ ਕੋਮਲ, ਹੁਣ ਫਿਰ ਕੀ ਕੀਤਾ ਜਾਵੇ, ਦੱਸ ਤੂੰ ਦੱਸ।
ਕੀਤਾ ਕੀ ਜਾਏ, ਮੇਰੀ ਗੱਲ ਸੁਣੋ, ਉਹ ਤੁਸੀਂ ਮੈਨੂੰ ਕਹੀ ਜਾਂਦੇ ਹੋ ਨਹੀਂ ਉਹ ਸੋਫੀ ਨਹੀਂ ਹੈ, ਉਹਨੇ ਪੀਤੀ ਹੈ ਤਾਂ ਕਹਿਣ ਡਿਆ ਤਾਂ ਕਹਿਣ ਡਿਆ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਉਹ ਬੜੇ ਦਿਨਾਂ ਦਾ ਕਹਿਣ ਡਿਆ ਆ, ਉਹ ਜਿੱਦਾਂ ਦਾ ਮੇਰੇ ਨਾਲ ਲੜਿਆ ਉਦੋਂ ਦਾ ਉਹ ਡਰਾਵੇ ਦੇਣ ਡਿਆ ਵੀ ਮੈਂ ਲੈ ਆਉਣੀ ਹੈ ਜਨਾਨੀ। ਜੇ ਲੈ ਆ ਤੇ 50 ਲੱਖ ਦੀ ਜੇ ਜ਼ਮੀਨ ਕਿੱਥੋਂ ਬਣਾਉਣੀ ਆਪਾਂ? ਮੇਰੀ ਤੇ ਆ 60,000 ਏ, ਇਹਦੇ ਚ ਕੀ ਬਣਨਾ ਈ ਓ, ਆਪਣੇ ਖਰਚੇ ਨਿਕਲ ਜਾਂਦੇ ਆ। ਕੱਲ ਨੂੰ ਨਿਆਣਾ ਵੀ ਕੋਈ ਆਏਗਾ ਤੇ ਉਹਦਾ ਕਿੱਥੋਂ ਆਪਾਂ ਜ਼ਮੀਨ ਜਾਇਦਾਦ ਉਹਦੇ ਵਾਸਤੇ ਰੱਖਣੀ ਹੈ।
ਕੋਮਲ, ਮੈਂ ਤੇਰੀ ਗੱਲ ਨਾਲ ਸਹਿਮਤ ਆ, ਕੋਈ ਗੱਲ ਨਹੀਂ, ਪਰ ਹੁਣ ਜਿਹੜੇ ਹਿਸਾਬ ਨਾਲ ਉਹ ਆਕੜ ਕੇ ਪਿਆ ਸੀ, ਤੂੰ ਬਾਹਰ ਜਾ ਕੇ ਪਈ, ਮੇਰਾ ਵੀ ਤੇ ਫਿਰ ਪਾਰਾ ਹੀ ਹੋਇਆ, ਮੈਂ ਪਤਾ ਨਹੀਂ ਕੀ ਬਣ ਗਿਆ, ਬੜੇ ਆਕੜ ਜੀ ਨਾਲ ਪੈ ਗਿਆ ਅੱਗੇ ਅੰਦਰ ਆ ਕੇ ਲੰਮੇ।
ਯਾਰ ਤੁਸੀਂ ਤੇ ਪਾਰਾ ਹਾਈ ਕਰ ਲੈਂਦੇ ਹੋ ਤੇ
ਨਾਲੇ ਉਹਨੂੰ ਹੁਣ ਹੀ ਚੇਤਾ ਰਹਿਣਾ, ਸਵੇਰ ਨੂੰ ਉਹਨੂੰ ਕੁਝ ਨਹੀਂ ਚੇਤਾ ਹੋਣਾ।
ਯਾਰ ਤੁਸੀਂ ਕਿਉਂ ਨੀ ਗੱਲ ਮੰਨਦੇ? ਹੁਣ ਤੁਸੀਂ ਕਹੀ ਜਾਂਦੇ ਹੋ ਵੀ ਮੈਂ ਪਾਰਾ ਹਾਈ ਕਰ ਲਿਆ, ਹੁਣੇ ਕੋਈ ਉਹਨੂੰ ਸੱਟ ਪਿੱਟ ਲੱਗਦੀ, ਜਿੱਦਾਂ ਉਹਨੂੰ ਤੁਸੀਂ ਮਾਰਿਆ ਸੀ ਚੁੱਕ ਕੇ, ਹੱਡੀ ਪਸਲੀ ਟੁੱਟ ਜਾਂਦੀ ਤੇ ਫਿਰ ਸਵੇਰ ਨੂੰ ਮਾਤਾ ਉਹਨਾਂ ਨੂੰ ਕੀ ਕਹਿਣਾ? ਉਹ ਤਾਂ ਘੂਕ ਸੁੱਤੀਆਂ, ਉਹਨਾਂ ਦਾ ਕਹਿਣਾ ਇਹ ਤੁਸੀਂ ਜਾਣ ਕੇ ਮਾਰਿਆ ਇਹਨੂੰ, ਉਹਨਾਂ ਨੇ ਤੇ ਅੱਗੇ ਸਾਡੇ ਬਰਖਲਾਫ ਗੱਲ ਕਰਨੀ ਸੀ।
ਆਹੋ ਕੋਮਲ, ਉਹਨਾਂ ਨੇ ਤੇ ਚੱਲ ਕਹਿ ਦੇਣਾ ਸੀ, ਪਰ ਮੈਂ ਹੁਣ ਇੰਨਾ ਵੀ ਥੋੜੀ ਉਹਦਾ ਦੋਖੀ ਆ। ਪਰ ਇਹ ਆ ਕਿ ਹੁਣ ਉਹਨੇ ਕਰਤੂਤ ਹੀ ਇਦਾਂ ਦੀ ਕੀਤੀ, ਉੱਤੋਂ ਮਾਤਾ ਨੇ ਹਜੇ ਵੀ ਆ ਜਾਂਦੀ ਨਾ ਕਿਤੇ ਮੌਕੇ ਤੇ, ਉਹਨੇ ਫਿਰ ਵੀ ਨਹੀਂ ਯਕੀਨ ਕਰਨਾ ਕਿ ਇਹਨੇ ਪੀਤੀ, ਉਹਨੇ ਕਹਿਣਾ ਨਾ।
ਤੁਹਾਨੂੰ ਚੰਗਾ ਭਲਾ ਪਤਾ ਤੇ ਹੈ, ਮੰਮੀ ਨੇ ਤੇ ਉਹਨੂੰ ਕਹਿਣਾ ਵੀ ਉਹ ਚੰਗਾ ਉਹ ਚੰਗਾ, ਸਾਡੀ ਕੋਈ ਸੁਣਨੀ ਕਿਸੇ ਨੇ? ਤਾਈਓ ਕਹਿਣ ਡਈ ਆ, ਉਹ ਆਪ ਤੇ ਸੁੱਤੇ ਨੇ, ਅਸੀਂ ਇੱਧਰੋਂ ਬਾਹਰ ਹੁਣ ਜਾ ਕੇ ਬਾਹਰ ਪੈ ਗਿਆ, ਜੇ ਕੋਈ ਕੀੜਾ ਪਤੰਗਾ ਲੜ ਜੇ ਤੇ ਕੀ ਕਹਿਣਾ ਜੇ?
ਹੁਣ ਕੀ ਪਤਾ ਸੁੱਤੇ ਆ ਘਰੇ ਉਦਾਂ ਹੀ ਕੰਨ ਕੇਸ ਵੱਟ ਕੇ ਪਏ ਨੇ ਕਿ ਕੀ ਲੋੜ ਆ ਵਿੱਚ ਬੋਲਣ ਦੀ ਗੱਲ ਦੇ।
ਸਵੇਰ ਨੂੰ ਮਾਤਾ ਨੇ ਇਹੀ ਕਹਿਣਾ ਵੀ ਜਾਣ ਕੇ ਸਾਡੇ ਮੁੰਡੇ ਨੂੰ ਸੱਟ ਪੇਟ ਲਾਤੀ ਏ।
ਉਹ ਚੱਲ ਹੁਣ ਮੇਰੀ ਸੁਣ ਗੱਲ, ਮੇਰੇ ਨਾਲ ਤੇ ਹੁਣੇ ਲੜ ਕੇ ਗਿਆ ਵਾ ਤੇ ਮੇਰੇ ਕਹਿਣ ਤੇ ਤੇ ਉਹਨੇ ਆਉਣਾ ਨਹੀਂ ਆ। ਤੇ ਤੂੰ ਜਾ ਉਹਨੂੰ ਆਵਾਜ਼ ਮਾਰ, ਉਹਨੂੰ ਕਹਿ ਜਿੱਥੇ ਪੈਣਾ ਲੰਮੇ ਪੈ ਜਾ, ਜਿੱਥੇ ਗੱਦਾ ਡੋਣਾ ਵਾ ਚਾਹੇ ਉੱਤੇ ਪੈਣਾ, ਜਿੱਥੇ ਪੈਣਾ ਪੈ ਜਾ, ਜਾਂ ਤੂੰ ਆਪ ਹੀ ਬੁਲਾ ਜਾ ਕੇ। ਮੇਰੇ ਕਹਿਣ ਤੇ ਉਹਨੇ ਕਿੱਥੇ ਆਉਣਾ ਹੁਣ, ਤੂੰ ਆਪ ਸਿਆਣੀ ਆ।
ਹਾਏ ਮੈਨੂੰ ਤੇ ਡਰ ਹੀ ਬੜਾ ਲੱਗਦਾ ਉਹਦੇ ਤੋਂ, ਤੇ ਜਦੋਂ ਡੇਲੇ ਕੱਢਦਾ ਮੇਰੀ ਤੇ ਜਾਨ ਨਿਕਲ ਜਾਂਦੀ ਏ।
ਚੱਲ ਕੋਈ ਨਹੀਂ, ਹੁਣ ਜਾ ਤੂੰ ਦੇ ਆਵਾਜ਼, ਭਲਾ ਕੀ ਕਹਿੰਦਾ ਵਾ।
ਇੰਨਾ ਰੌਲਾ ਪੈਣ ਡਿਆ, ਮੰਮੀ ਹੁਣੀ ਵੀ ਨੀ ਬਾਹਰ ਆਉਂਦੇ ਕਿਤੇ।
ਮੈਂ ਤੈਨੂੰ ਉਹੀ ਕਿਹਾ ਕਿ ਪਤਾ ਸਾਰਾ ਉਹਨਾਂ ਨੂੰ ਕੀ ਬਣਨ ਦਿਆ ਘਰ 'ਚ ਕੀ ਨਹੀਂ ਹੁੰਦਾ, ਕੰਨ ਕੀ ਛੱਡ ਕੇ ਪਏ ਨੇ।
ਤੁਸੀਂ ਭਰਾਵਾ ਮਾੜੇ ਜਿਹੇ ਠੰਡੇ ਰਿਹਾ ਕਰੋ। ਆਹੋ ਤੁਸੀਂ ਹੋਰ ਨਾ ਕੋਈ ਸਿਆਪਾ ਪਾ ਦਿਓ, ਮੈਂ ਇੱਧਰ ਕੋਈ ਕਹਿਨੀ ਆ ਤੇ ਤੁਸੀਂ ਕੁਛ ਕਰਦੇ ਫਿਰਦੇ ਹੋ।
ਚੱਲ ਕੋਈ ਨਹੀਂ, ਜਾ ਬੁਲਾ ਉਹਨੂੰ।
ਹੁਣ ਕੀ ਕਵਾਂ, ਅੰਦਰ ਆ ਜਾ?
ਆਹੋ, ਉਹਨੂੰ ਕਿਹਾ ਆ ਜਾ ਅੰਦਰ, ਜਿੱਥੇ ਪੈਣਾ ਪੈ ਜਾ ਲੰਮੇ, ਕੋਈ ਗੱਲ ਨਹੀਂ, ਏਸੀ ਥੱਲੇ ਪੈ ਜਾ। ਉਹਨੂੰ ਕਿਹਾ ਅਸੀਂ ਬਾਹਰ ਚੱਲ ਜਾਂਦੇ, ਕੋਈ ਗੱਲ ਨਹੀਂ।
ਤੇ ਨੀ ਕਿੱਥੇ ਚਲ ਗਈ ਕਦੋਂ ਦੀ ਕੁੜੇ, ਕਿੱਥੇ ਚਲ ਗਈ ਤੂੰ? ਮੈਂ ਕਦੋਂ ਦੀ ਆਵਾਜ਼ਾਂ ਮਾਰਨ ਡਈ ਆ, ਹੈ ਤੂੰ ਬਥੇਰੇ ਮਨੇਰੇ ਹੀ ਬਣ ਤਣ ਕੇ ਤੁਰ ਪਈ ਆ।
ਮੰਮੀ, ਬਣ ਤਣ ਨੂੰ ਮੈਂ ਕਿਹੜਾ ਇੱਥੇ ਸਿਲਕ ਦਾ ਸੂਟ ਪਾ ਲਿਆ ਵਾ?
ਤੇ ਕਿੱਥੇ ਗਈ ਹਾਂ?
ਆਹ ਕੁਛ ਨੀ, ਨੀਤੀ ਵੱਲ ਗਈ ਹਾਂ।
ਬਸ ਤੇਰਾ ਤੂੰ ਨੀਤੀ ਵਾਲੀ ਤੁਰੀ ਰਿਹਾ ਕਰ, ਉਹ ਵੀ ਕਦੀ ਤੇਰੇ ਘਰ ਆਣ ਕੇ ਬੈਠੀ ਆ? ਤੂੰ ਉੱਠਦੀ ਤੇ ਨੀਤੀ ਘਰ, ਉੱਠਦੀ ਤੇ ਨੀਤੀ ਘਰ, ਕਾਹਦੀਆਂ ਤੈਨੂੰ ਗੱਲਾਂ ਉਹ ਗੱਲ ਨੀਤੀ ਦੇ ਨਾਲ ਲੱਗੀਆਂ ਰਹਿੰਦੀਆਂ?
ਮੰਮੀ, ਉਹ ਆਵਾਜ਼ਾਂ ਮਾਰਨ ਡਈ ਮੈਨੂੰ, ਕਹਿੰਦੀ ਸੀ ਮੇਰੀ ਗੱਲ ਸੁਣ ਆਣ ਕੇ। ਉਹ ਮੰਮੀ ਗੁੱਸੇ ਹੋਣ ਲੱਗ ਪਈ, ਨੀ ਮੇਰੀ ਗੱਲ ਵੀ ਤਾਂ ਸੁਣ ਲੈ, ਮੈਂ ਕੀ ਆਖਣ ਡਈ ਆ।
ਕੀ ਆਖਣ ਡਈ ਆ?
ਮੰਮੀ, ਉਹ ਨਾ ਘੁੰਮਣ ਚੱਲੀ ਓ।
ਦੱਸ, ਉਹ ਘੁੰਮਣ ਚੱਲੀ ਤੇ ਤੂੰ ਐਵੇਂ ਸਵਾਦ ਲੈਣ ਚੱਲ ਜਾਂਦੀ ਉੱਧਰ ਘੜੀ ਕੇ ਪਿੱਛੋਂ।
ਮੰਮੀ, ਉਹ ਕਹਿੰਦੀ ਗਰਮੀ ਬੜੀ ਆ ਤੇ ਅਸੀਂ ਚੱਲੇ ਆ ਸ਼ਿਮਲੇ ਚੱਲੇ ਆ, ਹਜੂਰ ਸਾਹਿਬ ਵੀ ਅਸੀਂ ਜਾਣਾ ਵਾ, ਫਿਰ ਇੱਧਰ ਆਣ ਕੇ ਆਂਦੀ ਮੈਂ ਡਲਹੌਜੀ ਵੀ ਜਾਣਾ ਵਾ, ਪਤਾ ਨੀ ਕਿੰਨਿਆਂ ਕਿੰਨਿਆਂ ਥਾਵਾਂ ਤੇ ਮੰਮੀ ਆਂਦੀ ਅਸੀਂ ਟੂਰ ਤੇ ਜਾਣਾ ਵਾ।
ਉਹਨਾਂ ਕੋਲ ਪੈਸਾ ਧੇਲਾ ਹੈਗਾ, ਉਹ ਜਿੱਥੇ ਮਰਜ਼ੀ ਜਾਣ ਨਾ ਜਾਣ, ਤੇ ਤੂੰ ਕੀ ਲੈਣਾ ਗੱਲਾਂ ਸੁਣ ਸੁਣ ਕੇ?
ਮੰਮੀ,
ਐਵੇਂ ਹੀ ਉੱਠ ਕੇ ਤੇ ਤੁਰ ਪਈ ਨੀ, ਮੂੰਹ ਚੁੱਕਦੀ ਤੇ ਤੂੰ ਉੱਧਰ ਚੱਲ ਜਾਣੀ। ਤੈਨੂੰ ਇੰਨਾ ਨਹੀਂ ਪਤਾ ਵੀ ਘਰ ਮਾਂ ਬਿਮਾਰ ਪਈ, ਮੈਂ ਉਹਨੂੰ ਵੇਖਾਂ, ਪਾਣੀ ਧਾਣੀ ਦਵਾਂ ਜਾਂ ਨਾ ਦਵਾਂ। ਮੇਰਾ ਮੂੰਹ ਸੁੱਕ ਗਿਆ ਆਵਾਜ਼ਾਂ ਮਾਰ ਮਾਰ ਕੇ, ਪਰ ਤੂੰ ਨਹੀਂ ਆਈ, ਤੂੰ ਆਪਣੀਆਂ ਗੱਲਾਂ ਪੂਰੀਆਂ ਕਰਕੇ ਫੇਰ ਹੀ ਆਈ।
ਜੇ ਮੰਮੀ ਮੂੰਹ ਸੁੱਕ ਗਿਆ ਵਾ ਤੇ ਹੁਣ ਤੁਸੀਂ ਕਿੰਨੀਆਂ ਗੱਲਾਂ ਮੇਰੇ ਨਾਲ ਕਰੀ ਜਾਣ ਡੇ ਜੇ, ਹੁਣ ਤੇ ਮੂੰਹ ਤੁਹਾਡਾ ਸੁੱਕਾ ਨਹੀਂ।
ਅੱਛਾ, ਤੂੰ ਤਾਂ ਨਹੀਂ ਸੁੱਕ ਜੇ, ਪੱਕਾ ਹੀ ਸੁੱਕ ਜੇ ਤੇ ਮੈਂ ਤੁਰੀ ਫਿਰਾਂ।
ਹਾਂ ਮੰਮੀ, ਐਦਾਂ ਕਿੱਦਾਂ ਗੱਲ ਕਰਦੇ ਹੁੰਨੇ ਆ ਤੁਸੀਂ?
ਹੋਰ ਕਿੱਦਾਂ ਗੱਲ ਕਰਾਂ?
ਹੈ ਤੇ ਆਪਾਂ ਮਾਵਾਂ ਧੀਆਂ ਹੀ ਆ, ਏਦਾਂ ਕਿੱਦਾਂ ਮੂੰਹ ਸੁਕਾ ਦੂੰ ਮੈਂ ਤੁਹਾਡਾ?
ਗੁਰਮੀਤ, ਮੈਨੂੰ ਗੁੱਸਾ ਨਾ ਚੜਾਇਆ ਕਰ, ਤੈਨੂੰ ਪਤਾ ਵਾ ਵੀ ਮੈਂ ਕਿੱਦਾਂ ਸਾਰੀ ਦਿਨ ਟੁੱਟ ਟੁੱਟ ਮਰਦੀ ਰਹਿੰਦੀ ਤੇਰੇ ਬਦਲੇ, ਪਰ ਫੇਰ ਤੂੰ ਉਹ ਗੱਲ ਉੱਡੀ ਨਹੀਂ। ਕਮ ਸੋ ਕਮ ਬੰਦੇ ਨੂੰ ਦੱਸ ਕੇ ਤੇ ਜਾਣਾ ਚਾਹੀਦਾ ਨਾ, ਜੇ ਭਾਵੇਂ ਤੂੰ ਨੀਤੀ ਘਰ ਗਈ, ਤੇਰਾ ਫਰਜ਼ ਤਾਂ ਬਣਦਾ ਨਾ ਵੀ ਦੱਸ ਕੇ ਜਾਵਾਂ ਮਾਂ ਨੂੰ।
ਮੰਮੀ ਗੁੱਸੇ ਨਾਲ ਇੱਧਰ ਵੇ, ਨੀਤੀ ਨੌ ਪਾਲਸ਼ ਲਾਉਣ ਡਈ ਸੀ, ਆਵੇ ਕਿੱਡੀ ਸੋਹਣੀ ਨੌ ਪਾਲਸ਼ ਮੈਂ ਲਾ ਕੇ ਆਈ।
ਚੰਗਾ ਕੀਤਾ, ਉਹਨਾਂ ਨੂੰ ਤਾਂ ਕਿਸੇ ਨੇ ਕੁਛ ਕਹਿਣਾ ਨੀ, ਤੂੰ ਨਹੁੰ ਪਾਲਸ਼ਾ ਲਾ ਲਾ ਕੇ ਤਾਂ ਉਹ ਗੱਲ ਬਹਿ, ਲੋਕਾਂ ਨੇ ਕਹਿਣਾ ਘਰ ਖਾਣ ਨੂੰ ਨੀ ਤੇ ਉਹ ਗੱਲ ਧੀ ਨਹੁੰ ਪਾਲਸ਼ਾ ਲਾ ਲਾ ਕੇ ਮਨ ਸਵਨੀਆਂ ਬੈਠੀ।
ਅੱਛਾ ਮੰਮੀ, ਜਿਹਦੇ ਘਰ ਪੈਸੇ ਨਾ ਹੋਣ ਉਹ ਕੋਈ ਗੱਲ ਦਾ ਨਾਮ ਹੀ ਨਹੀਂ ਲੈ ਸਕਦਾ, ਉਹ ਕੋਈ ਚੀਜ਼ ਪਾ ਵੀ ਨਹੀਂ ਸਕਦਾ?
ਨਹੀਂ।
ਉਹ ਹੀ ਪਾ ਸਕਦੇ ਜਿਨ੍ਹਾਂ ਦੇ ਕੋਲ ਪੈਸਾ ਹੈਗਾ ਵਾ।
ਤੇ ਹੋਰ ਤੈਨੂੰ ਇੰਨਾ ਨਹੀਂ ਪਤਾ, ਗਰੀਬੀ ਦਾਰੇ ਨਾਲ ਰਹੋ ਨਾ ਤੇ ਚੰਗੇ ਰਹੀਦਾ, ਆਪਣੀ ਔਕਾਤ 'ਚ ਰਹੀਦਾ ਹੁੰਦਾ।
ਤੇ ਮੰਮੀ ਘਾਤ ਤੋਂ ਅਸੀਂ ਕਿਹੜਾ ਮੈਂ ਨਹੀਂ ਆ ਵੀ ਬਹੁਤ ਗੱਲਾਂ ਕਰਦੇ ਆ। ਕਿਉਂ ਸਾਡਾ ਦਿਲ ਨਹੀਂ ਹੈਗਾ? ਸਾਡਾ ਚੀਜ਼ ਵੇਖ ਕੇ ਕੋਈ ਖਾਣ ਨੂੰ ਜਾਂ ਪਾਉਣ ਨੂੰ ਜੀ ਨਹੀਂ ਕਰਦਾ?
ਜੇ ਕਰਦਾ ਵਾ, ਪਰ ਇਹ ਵੀ ਜਦੋਂ ਸਾਡੇ ਕੋਲ ਹੈ ਹੀ ਕੋਈ ਨਹੀਂ ਤੇ ਅਸੀਂ ਤੇ ਰੋਟੀ ਦੇ ਵੰਜਾਰੇ ਆ। ਮਸਾਂ ਤੇ ਤੁਹਾਡੇ ਸਾਹਮਣੇ ਤੇਰੇ ਕੋ ਵਾਸਤੇ ਰੋਟੀ ਕਮਾ ਕੇ ਲਿਆਉਣੀ ਆ ਤੇ ਤੂੰ ਚੀਜ਼ਾਂ ਨੂੰ ਹੁਣ ਛਾਲਾਂ ਮਾਰਨ ਲੱਗ ਪਈ ਉਹਦੇ ਵੱਲ ਵੇਖ ਵੇਖ ਕੇ।
ਮੈਂ ਕਿਹੜਾ ਕਿਸੇ ਕੋ ਖੋਹ ਲਿਆਉਣੀ ਆ? ਮੰਮੀ, ਮੈਂ ਨਾ ਨੀਤੀ ਨੂੰ ਪਤਾ ਕੀ ਕਿਹਾ ਸੀ? ਮੈਂ ਕਿਹਾ ਤੂੰ ਜਿੱਥੇ ਜਿੱਥੇ ਜਾਵੇਂਗੀ ਨਾ, ਉੱਥੋਂ ਉੱਥੋਂ ਤੂੰ ਫੋਟੋਆਂ ਖਿੱਚ ਕੇ ਲਿਆਵੀਂ। ਮੰਮੀ, ਆਪਾਂ ਜਾ ਤੇ ਨਹੀਂ ਸਕਦੇ, ਫੋਟੋਆਂ ਤੇ ਆਪਾਂ ਵੇਖ ਸਕਦੇ ਨਾ ਉੱਥੋਂ ਦੀਆਂ ਜਗ੍ਹਾ ਕਿੱਡੀਆਂ ਸੋਹਣੀਆਂ ਨੇ।
ਕੋਈ ਨਹੀਂ, ਜੇ ਕਿਸਮਤ 'ਚ ਹੋਊਗਾ ਨਾ ਤੇ ਅਸੀਂ ਵੀ ਚੱਲ ਜਾਂਗੇ। ਐਵੇਂ ਨਹੀਂ ਕਿਸੇ ਦੀਆਂ ਗੱਲਾਂ ਸੁਣ ਸੁਣ ਕੇ ਤੇ ਧੀਏ ਸਵਾਦ ਲਈਦਾ ਹੁੰਦਾ। ਕੋਈ ਗੱਲ ਨਹੀਂ, ਮਾਲਕ ਨੇ ਚਾਹਿਆ ਨਾ ਖਰਿਆ ਤੇਰੀ ਕਿਸਮਤ ਚੰਗੀ ਹੋਵੇ ਤੇ ਤੈਨੂੰ ਉਹ ਗੱਲ ਘਾੜੀ ਘਰ ਬਾਰ ਚੰਗਾ ਮਿਲ ਜੇ, ਜਿੱਥੇ ਮਰਜ਼ੀ ਜਿੱਥੇ ਮਰਜ਼ੀ ਜਾਈ ਨਾ ਜਾਈ।
ਸੁਆਹ ਮਿਲਣਾ ਚੰਗਾ, ਕਿਸਮਤ ਚੰਗੀ। ਪੈਸਾ ਸਾਡੇ ਕੋ ਆਉਣਾ ਨਹੀਂ, ਗੱਲਾਂ ਤੁਸੀਂ ਕਰਨ ਦੇਣੀਆਂ ਨਹੀਂ ਤੇ ਸੁਪਨੇ ਅਸੀਂ ਸਵਾਹ ਦੇ ਲੈਣੇ ਆ। ਜੇ ਮੈਂ ਕੋਈ ਗੱਲ ਦਾ ਨਾਂ ਲੈਣੀ ਤੇ ਆਖ ਦਿੰਦੇ, ਨਹੀਂ ਨਹੀਂ ਬਈ ਨਹੀਂ, ਆਪਾਂ ਨੀ ਪੁੱਤ ਗੱਲ ਕਰ ਸਕਦੇ, ਸਾਨੂੰ ਗੱਲ ਕਰਨ ਦੇ ਵਿੱਚ ਵੀ ਭਾਰ ਆ। ਮੰਮੀ, ਤੁਹਾਡੀ ਸੋਚ ਵੱਖਰੀ ਆ ਗਈ।
ਨਹੀਂ ਵੱਖਰੀ ਕਾਹਦੀ ਆ, ਮੈਂ ਦੁਨੀਆਦਾਰੀ 'ਚ ਰਹਿਨੀ, ਮੈਨੂੰ ਪਤਾ ਲੋਕੀ ਕਿੱਦਾਂ ਦੇ ਕਿੱਦਾਂ ਦੇ ਨਹੀਂ, ਤੈਨੂੰ ਅਜੇ ਨਹੀਂ ਪਤਾ ਹੈਗਾ ਦੁਨੀਆਦਾਰੀ ਦਾ।
ਚੰਗਾ ਮੰਮੀ, ਤੁਸੀਂ ਇਹੋ ਕੁਝ ਕਰਦੇ ਰਹੋ।
ਮੇਰੀ ਗੱਲ ਸੁਣ, ਜਾ ਜਾ ਕੇ ਘੁੱਟ ਚਾਹ ਹੀ ਬਣਾ ਦੇ। ਤੂੰ ਤੇ ਉਹਨਾਂ ਘਰੋਂ ਚਾਹ ਪਾਣੀ ਪੀ ਆਈ ਹੋਣੀ ਆ ਤੇ ਤੈਨੂੰ ਇੰਨਾ ਨਹੀਂ ਪਤਾ ਵੀ ਮਾਂ ਸਵੇਰ ਦੀ ਬਿਮਾਰ ਪਈ, ਰੋਟੀ ਵੀ ਖਾਧੀ ਕਿ ਨਹੀਂ ਖਾਧੀ। ਰੋਟੀ ਤੇ ਮੈਂ ਮਾੜੀ ਮੋਟੀ ਖਾ ਲਈ ਆ ਤੇ ਚਾਹ ਘੁੱਟ ਬਣਾ ਕੇ ਦੇ, ਮੈਂ ਉੱਠਾਂ ਕੰਮ ਕੁੰਮ ਤੇ ਜਾਣ ਵਾਲੀ ਬਣਾ।
ਆਹੋ, ਮੈਂ ਬੜੀ ਮਹਿਲਾਂ ਦੀ ਰਾਣੀ ਗਈ ਹਨਾ ਵੀ ਗਾੜੀ ਉਹਨਾਂ ਨੇ ਮੇਰੇ ਲਈ ਚਾਹ ਬਣਾਈ ਸੀ, ਨਾਲ ਪਕੌੜੇ ਵੀ ਕੱਢੇ ਸੀ। ਆਹੋ,
ਤੇ ਹਾਏ ਹਾਏ, ਜੇ ਤੇਰੀ ਸਹੇਲੀ ਹੀ ਇੰਨਾ ਤੈਨੂੰ ਪਿਆਰ ਕਰਦੀ ਆ, ਨਹੁੰ ਪਾਲਸ਼ਾਂ ਤੈਨੂੰ ਲਾਉਣ ਨੂੰ ਦਿੰਦੀ ਵੰਨ ਸਵੰਨੀਆਂ ਵੀ ਲਾ ਲਾ ਤੇ ਮਾੜੀ ਚਾਟੇ ਲੱਗ ਜਾ, ਤੇ ਉਹ ਗੱਲ ਤੈਨੂੰ ਚਾਹ ਨਹੀਂ ਬਣਾ ਕੇ ਪਿਆਲਦੀ।
ਆਪੇ ਤੇ ਆਨੀ ਆ ਵੀ ਗਰੀਬਾਂ ਨੂੰ ਕੌਣ ਪੁੱਛਦਾ, ਅਗਲੇ ਚਾਹ ਪੁੱਛਦੇ, ਉਹ ਤੇ ਸਹੇਲੀ ਆ, ਪਿਆਰ ਕਰਦੀ, ਉਹਦੇ ਲਾਗੇ ਜਾ ਕੇ ਮੈਂ ਬਹਿ ਗਈ ਆ।
ਅੱਛਾ,
ਉਹਦੀ ਮੰਮੀ ਪਤਾ ਕਿੱਡੀ ਔਂਤਰੀ ਆ।
ਤੇ ਆਹ ਜਿਹੜੀਆਂ ਲਾਈਆਂ ਇਹ ਨਹੀਂ ਤੈਨੂੰ ਦੱਸਦੀ ਵੀ ਮੈਂ ਉਹ ਗੱਲ ਇਹ ਨਹੀਂ ਉਹਦੀ ਮਾਂ ਵੇਖਦੀ, ਫਿਰ ਏਡੀਆਂ ਮਹਿੰਗੀਆਂ ਨਹੁੰ ਪਾਲਸ਼ਾਂ ਲਿਆ ਕੇ ਤੈਨੂੰ ਲਵਾਉਂਦੀ ਰਹਿੰਦੀ ਤੇ ਤੂੰ ਫੜ ਕੇ ਲਾਉਂਦੀ ਰਹਿੰਦੀ।
ਮੈਂ ਹੱਥ ਲਗਾ ਕੇ ਆ ਗਈ ਹਾਂ। ਚੰਗਾ ਮੰਮੀ, ਮੈਂ ਲਿਆ ਦਿੰਨੀ ਚਾਹ ਬਣਾ ਕੇ। ਆਹੋ, ਬਸ ਤੂੰ ਤੇ ਇਹੋ ਹੀ ਰੋਂਦੀ ਰਿਹਾ ਕਰ, ਆਪਾਂ ਗਰੀਬ ਆਪਾਂ ਗਰੀਬ। ਤੂੰ ਅਮੀਰ ਅਮੀਰ ਆਖਿਆ ਕਰ, ਖਰੇ ਆਪਣੇ ਕੋ ਵੀ ਪੈਸਾ ਆ ਜੇ।
ਆਹੋ, ਛੱਤ ਪੜ ਕੇ ਬੋਰੀ ਸੁੱਟਣ ਲੱਗਾ ਰੱਬ ਵੀ ਗੁਰਮੀਤ ਆਵੇ ਤੇ ਖੋਲ ਕੇ ਬੋਰੀ ਤੇ ਐਸ਼ਾਂ ਕਰੇ।
ਮੈਂ ਤਾਂ ਨੀ ਬਾਬਾ ਬੋਰੀ ਸੁੱਟ ਹੀ ਦਵੇ, ਮੈਂ ਤੇਰੇ ਤਾਨਿਆਂ ਤੋਂ ਬਚ ਹੀ ਜਾਵਾਂ।
ਆਹ ਆਹ ਲੱਲੀ ਫੜ ਲਾ ਬੋਰੀ, ਥੱਲੇ ਪੱਲੀ ਵਿਛਾ ਲਾ ਬੋਰੀ, ਉਹ ਗੱਲ ਖਿੱਲਰ ਨਾ ਜਾਵੇ ਤੇਰੇ ਪੈਸੇ, ਵਿਹਲੀ ਨਾ ਹੋਵੇ ਤਾਂ।
ਮੈਂ ਹੁਣ ਕੋਈ ਗੱਲ ਹੀ ਨਹੀਂ ਕਰਨੀ ਕਿਸੇ ਨਾਲ।
ਭਾਜੀ ਗੱਲ ਸੁਣੋ, ਅੰਦਰ ਚਲੋ, ਇੱਥੇ ਕੋਈ ਕੀੜਾ ਪਤੰਗਾ ਲੜਾ ਲੋਗੇ ਤੁਸੀਂ।
ਤੂੰ ਨਾ ਕੋਮਲ ਅੰਦਰ ਚਲ ਜਾ, ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ। ਤੁਸੀਂ ਇੱਕ ਵਾਰੀ ਬਾਹਰ ਕੱਢਤਾ, ਹੁਣ ਮੈਂ ਘੜੀ ਮੁੜੀ ਅੰਦਰ ਜਾਵਾਂ? ਮੈਂ ਸ਼ਦਾਈ ਆ?
ਮੈਂ ਥੋੜੀ ਕੱਢਿਆ ਤੁਹਾਨੂੰ, ਮੈਂ ਤਾਂ ਸਗੋਂ ਤੁਹਾਡੇ ਲਈ ਰੋਟੀ ਲੈ ਕੇ ਘੰਟਾ ਖਲੋਤੀ ਰਹੀ ਆ ਤੁਹਾਡੇ ਲਾਗੇ। ਮੈਂ ਤਾਂ ਤੁਹਾਨੂੰ ਕਿਹਾ ਨੀ ਕੁਛ, ਮੈਂ ਤੇ ਆ ਕੇ ਬਾਹਰ ਪੈ ਗਈ। ਹੁਣ ਉਹ ਤੁਹਾਡਾ ਭਰਾ ਹੀ ਤਪ ਗਿਆ। ਤੁਸੀਂ ਗੱਲ ਛੱਡੋ, ਉਹ ਛੋਟਾ ਆ, ਨਾ ਗੁੱਸਾ ਕਰੋ। ਚਲੋ ਅੰਦਰ ਚਲੋ, ਕੀੜਾ ਪਤੰਗਾ ਲੜ ਜੇਗਾ, ਇੰਨੀ ਗਰਮੀ ਉੱਤੋਂ ਨਾਲੇ।
ਬਸ ਕੋਮਲ ਨਾ ਤੂੰ ਗੱਲ ਕਰਦੀ ਨਾ ਏਦਾਂ, ਮੈਨੂੰ ਲੱਗਦਾ ਮੈਨੂੰ ਚੱਲ ਕੋਈ ਗੱਲ ਨਹੀਂ ਫਿਰ ਕੀ ਆ, ਪਰ ਉਹ ਨਾ ਭਰਾ ਵਾਲੀ ਨਹੀਂ ਕਰਦਾ, ਗੱਲ ਨਹੀਂ ਕਰਦਾ।
ਉਹ ਕਾਹਲਾ ਪੈ ਜਾਂਦਾ ਵਾ, ਛੱਡੋਗਾ ਤੁਸੀਂ ਉਹਦੀ ਗੱਲ ਨੂੰ।
ਤੂੰ ਨਾ ਮੈਨੂੰ ਕੋਈ ਗੱਲ ਕਹਿ ਵੀ ਜਾਂਦੀ ਆ ਨਾ ਤੂੰ, ਤੇ ਮੈਂ ਤੇਰੀ ਗੱਲ ਦਾ ਗੁੱਸਾ ਨਹੀਂ ਕਰਦਾ। ਤੂੰ ਮੈਨੂੰ ਗੱਲ ਕਹਿਨੀ ਆ ਪਰ ਤੂੰ ਦਿਲੋਂ ਨਹੀਂ ਕਹਿਨੀ ਮੈਨੂੰ, ਮੈਨੂੰ ਪਤਾ ਤੂੰ ਮੈਂ ਉਤੋਂ ਤੋਂ ਗੱਲ ਕਹਿਨੀ ਆ, ਕੋਈ ਗੱਲ ਨਹੀਂ ਆ।
ਹਾਂ ਭਾਜੀ, ਮੈਂ ਤੁਹਾਨੂੰ ਕਦੀ ਮਾੜਾ ਕਿਹਾ ਤੇ ਮੈਨੂੰ ਤੁਸੀਂ ਦੱਸੋ, ਮੈਂ ਤਾਂ ਤੁਹਾਨੂੰ ਕਹਿੰਦੀ ਨਹੀਂ ਕੁਛ।
ਨਹੀਂ ਨਹੀਂ, ਮੈਨੂੰ ਪਤਾ ਵਾ ਤੂੰ ਕਦੀ ਮਾੜਾ ਨਹੀਂ ਕਿਹਾ ਮੈਨੂੰ।
ਤੁਸੀਂ ਹੁਣ ਮੈਨੂੰ ਰੋਟੀ ਬਣਾਉਣ ਕਿਹਾ, ਮੈਂ ਉਸੇ ਵੇਲੇ ਪਾਠ ਕਰਦੀ ਉੱਠ ਕੇ ਤੇ ਮੈਂ ਤੁਹਾਨੂੰ ਰੋਟੀ ਬਣਾਤੀ ਹੈ। ਤੁਹਾਡੇ ਲਾਗੇ ਕਿੰਨਾ ਚਿਰ ਖਲੋਤੀ ਰਹੀ, ਤੁਸੀਂ ਉੱਠੇ ਨਹੀਂ ਤੇ ਮੈਂ ਬਾਹਰ ਆ ਕੇ ਬਹਿ ਗਈ ਆ।
ਚਲੋ ਕੋਈ ਗੱਲ ਨਹੀਂ, ਮੈਂ ਨਹੀਂ ਉੱਠਿਆ ਨਾ, ਮੈਂ ਸੋਰੀ ਫੀਲ ਕਰਦਾ, ਕੋਈ ਗੱਲ ਨਹੀਂ, ਮੈਂ ਨਹੀਂ ਉੱਠਿਆ ਨਾ, ਮੈਂ ਕੋਈ ਗੱਲ ਨਹੀਂ।
ਚਲੋ ਭਾਜੀ, ਤੁਸੀਂ ਸੌਰੀ ਨਾ ਮੰਗੋ। ਮੇਰੀ ਗੱਲ ਸੁਣੋ ਤੁਸੀਂ ਮੇਰਾ ਵੀਰ, ਅੰਦਰ ਚਲੋ, ਇੱਥੇ ਕੋਈ ਕੀੜਾ ਪਤੰਗਾ ਨਾ ਲੜਾ ਲਿਓ, ਨਾਲੇ ਗਰਮੀ ਬੜੀ ਜੇ। ਨਾਲੇ ਮੇਰੀ ਗੱਲ ਸੁਣੋ, ਆ ਤੁਸੀਂ ਕੀ ਬਾਰ-ਬਾਰ ਕਹਿੰਦੇ ਰਹਿੰਦੇ ਹੋ ਮੈਂ ਭਈਏ ਰਾਣੀ ਲੈ ਆਉਣੀ, ਭਈਏ ਰਾਣੀ ਲੈ ਆਉਣੀ, ਚੰਗਾ ਲੱਗਦਾ ਵਾ? ਇੰਨੇ ਵਧੀਆ ਅਸੀਂ ਘਰ ਦੇ ਆ ਤੇ ਭਈਏ ਰਾਣੀਆਂ ਲਿਆਵਾਂਗੇ?
ਕਿਉਂ? ਮੇਰਾ ਕਿਹੜਾ ਕਿਸੇ ਨੇ ਹੁਣ ਵਿਆਹ ਕਰਨਾ, ਮੈਂ ਫਿਰ ਏਦਾਂ ਹੀ ਲਿਆਉਂਗਾ ਫਿਰ ਕੋਈ ਨਾ ਕੋਈ। ਹੁਣ ਮੈਂ
ਉਹ ਭਾਜੀ ਏਦਾਂ ਨਾ ਕਿਹਾ ਕਰੋ, ਕੰਮ ਤੁਹਾਡੇ ਮੈਂ ਜੋ ਹੈਗੀ ਆ ਕਰਨ ਨੂੰ।
ਤੂੰ ਰੋਟੀ ਤੇ ਤੁਸੀਂ ਮੈਨੂੰ ਫੜਾਉਂਦੇ ਨਹੀਂ ਤੁਸੀਂ।
ਕਿਉਂ ਮੈਂ ਹੁਣੇ ਬਣਾ ਕੇ ਨਹੀਂ ਦਿੱਤੀ ਤੁਹਾਨੂੰ ਰੋਟੀ? ਏਦਾਂ ਨਾ ਨਾ ਕਿਹਾ ਕਰੋ, ਤੁਸੀਂ ਮੈਨੂੰ ਕਹੋ ਕੰਮ ਤੇ ਮੈਂ ਨਾ ਕਰਾਂ ਤੁਹਾਡਾ ਕੰਮ, ਸਗੋਂ ਮੈਂ ਤੇ ਭੱਜ ਭੱਜ ਕੇ ਕਰਦੀ ਆ। ਏਦਾਂ ਨਾ ਕਿਹਾ ਕਰੋ, ਸਗੋਂ ਮੈਂ ਨਿਗਾਹ ਰੱਖਾਂਗੀ, ਵਧੀਆ ਘਰ ਦੀ ਲਿਆਵਾਂਗੇ, ਨਾਲੇ ਆਪਾਂ ਇਕੱਠੀਆਂ ਬਵਾਂਗੀਆਂ ਉੱਠਾਂਗੀਆਂ, ਨਾਲੇ ਨੌਕਰੀ ਜਾਵਾਂਗੀਆਂ।
ਚਲੋ ਕੋਈ ਤੂੰ ਰਿਸ਼ਤਾ ਕਰਾਏਂਗੀ ਮੈਨੂੰ ਤੇ ਫਿਰ?
ਹਾਂ ਮੈਂ ਕਰਾਉਂਗੀ। ਐ ਭਈਏ ਰਾਣੀਆਂ ਵਾਲਾ ਨਾ ਖਿਆਲ ਛੱਡ ਦੋ, ਚੰਗੇ ਨੀ ਲੱਗੀਦਾ, ਲੋਕਾਂ ਨੇ ਤੇ ਗੱਲਾਂ ਕਰਨੀਆਂ ਵਾ।
ਨਹੀਂ, ਮੇਰੀ ਸੁਣ ਗੱਲ, ਪਤਾ ਕੀ ਆ, ਮੈਂ ਨਹੀਂ ਕਰਦਾ। ਤੂੰ ਮੈਨੂੰ ਰਿਸ਼ਤਾ ਲਿਆ ਕੇ ਦੇਂਗੀ ਨਾ, ਮੈਂ ਕਿਤੇ ਕੋਈ ਨਹੀਂ ਗੱਲ ਕਰਦਾ, ਕੋਈ ਗੱਲ ਨਹੀਂ ਆ। ਸਾਰੀ ਪੈਲੀ ਜਿਹੜੀ ਹੈ ਨਾ, ਮੈਂ ਸਾਰੀ ਤੇਰੇ ਨਾਂ ਤੇ ਲਵਾ ਦੂੰਗਾ, ਕਲੀ ਦੇ ਨਾਂ ਤੇ। ਰਿਸ਼ਤਾ ਕਰਾ ਦੋ ਬਸ ਮੈਨੂੰ ਇੱਕ ਵਾਰੀ।
ਹਾਂ ਮੈਂ ਤੁਹਾਡੇ ਲਈ ਵਧੀਆ ਕੁੜੀ ਲੈ ਕੇ ਆਉਂਗੀ, ਤੁਸੀਂ ਨਾ ਆਪਣੇ ਦਿਮਾਗ ਚੋਂ ਭਈਏ ਰਾਣੀ ਵਾਲੀ ਗੱਲ ਛੱਡ ਛੱਡੋ।
ਮੈਂ ਨਹੀਂ ਕਰਦਾ, ਟੈਨਸ਼ਨ ਨਾ ਲੈ ਤੂੰ।
ਹਾਂ
ਜੇ ਰਿਸ਼ਤਾ ਕਰਾਏਂਗੇ ਰਾਣੀ ਹਾਰ ਪਾਊ ਤੈਨੂੰ ਜੱਟ ਰਾਣੀ ਹਾਰ, ਟੈਨਸ਼ਨ ਨਹੀਂ ਲੈਣੀ ਤੂੰ ਕੋਈ।
ਹਾਂ ਚਲੋ ਆ ਜਾਓ।
ਬਸ ਪਤਾ ਗੱਲ ਕੀ ਆ, ਮੈਨੂੰ ਨਾ ਗੁੱਸਾ ਨਹੀਂ ਕਿਹਦਾ ਲੱਗਦਾ ਜਦੋਂ ਜੱਗੀ ਕਹਿੰਦਾ ਨਾ ਮੈਨੂੰ ਛੜਾ, ਤੂੰ ਸੋਚ ਮੇਰਾ ਸਗਾ ਭਰਾ ਹੋ ਕੇ ਮੈਨੂੰ ਛੜਾ ਕਵੇ, ਕਿੱਡੀ ਮਾੜੀ ਗੱਲ ਆ ਉਹਦੇ ਵਾਸਤੇ, ਹੈ ਨੀ?
ਉਹ ਤੇ ਭਾਜੀ ਮੈਂ ਕੀ ਕਵਾਂ ਉਹਨੂੰ, ਮੈਂ ਬੜੀ ਵਾਰ ਸਮਝਾਇਆ ਏਦਾਂ ਨਾ ਕਰਿਆ ਕਰ, ਪਤਾ ਨੀ ਕੀ ਕਹਿੰਦਾ ਰਹਿੰਦਾ ਆ ਉਹ।
ਮੈਨੂੰ ਹਾਲੇ ਤੱਕ ਇਹ ਪਿੰਡ ਵਾਲੇ ਨੇ ਛੜਾ ਨਹੀਂ ਕਿਹਾ ਹਾਲੇ ਤੱਕ, ਤੂੰ ਸੋਚ ਪਹਿਲਾਂ ਗੱਲ ਇਹ। ਨਹੀਂ ਮੈਨੂੰ ਭਰਾ ਮੇਰਾ ਛੜਾ ਕਹਿੰਦਾ, ਦੱਸ ਮੈਨੂੰ ਪਹਿਲਾਂ ਇਹ ਗੱਲ ਕਰਨ ਵਾਲੀ ਕੋਈ ਇਹਦੀ ਗੱਲ?
ਇਹ ਲੋਕਾਂ ਦੀਆਂ ਗੱਲਾਂ ਚ ਆਉਂਦਾ ਭਾਜੀ, ਭਾਜੀ ਲੋਕਾਂ ਦੀਆਂ ਗੱਲਾਂ ਚ ਆਉਂਦਾ ਵਾ, ਓਦਾਂ ਨੀ। ਅੰਦਰ ਚਲੋ ਗਾਂਹ, ਲੋਕੀ ਸੁਣਦੇ ਹੋਣਗੇ, ਅੱਧੀ ਰਾਤ ਰੌਲਾ ਪਾਉਂਦੇ ਆ।
ਗੱਲ ਇਹੀ ਆ, ਇਹ ਨਾ ਲੜਾਈ ਲੱਗਾ ਥੋੜਾ ਜਿਹਾ, ਤੇ ਤੂੰ ਨਾ ਇਹਦੇ ਕੰਨ ਥੋੜੇ ਖਿੱਚ ਕੇ ਰੱਖਿਆ ਕਰ, ਉਹਨੂੰ ਦੱਸਿਆ ਕਰ।
ਕੋਈ ਨੀ ਮੈਂ ਇਹਦੇ ਕੰਨ ਖਿੱਚਾਂਗੀ, ਤੁਸੀਂ ਚਲੋ ਸਵੇਰੇ ਮੈਂ ਖਿੱਚਾਂਗੀ ਕੰਨ। ਆਜੋ ਆਜੋ ਅੰਦਰ।
ਕੋਈ ਨੀ ਮੈਂ ਚੱਲਣਾ ਤਾਂ ਤੂੰ ਦੱਸ, ਮੈਂ ਕੋਈ ਨੀ, ਤੁਸੀਂ ਏਸੀ ਚ ਲੰਮੇ ਪਹੁੰਚ ਆ ਕੇ, ਤੁਸੀਂ ਟੈਨਸ਼ਨ ਨਹੀਂ ਲੈਣੀ।
ਨਹੀਂ ਤੁਸੀਂ ਆਓ ਸਗੋਂ ਕਮਰੇ 'ਚ ਪਾਓ, ਮੈਂ ਤੁਹਾਨੂੰ ਕੁਛ ਨੀ ਕਿਹਾ, ਤੁਸੀਂ ਉੱਥੇ ਪਾਓ।
ਨਹੀਂ ਮੈਂ ਇੱਥੇ ਨਹੀਂ, ਮੈਂ ਤੂੰ ਟੈਨਸ਼ਨ ਨਾ ਲੈ, ਤੂੰ ਜਾ, ਤੂੰ ਜਾ ਜਾ, ਤੂੰ ਏਸੀ ਚ ਲੰਮੇ ਪੈ ਜਾ ਕੇ, ਤੂੰ ਟੈਨਸ਼ਨ ਨੀ ਲੈਣੀ, ਮੈਂ ਇੱਥੇ ਬਾਹਰ ਪੈ ਜਾਊਂਗਾ।
ਮੈਂ ਕਿਹਾ ਵੀਰ ਤੁਸੀਂ ਆਓ ਆਪਣੇ ਕਮਰੇ 'ਚ ਪਾਓ ਨਾਲ। ਮੇਰੀ ਗੱਲ ਸੁਣ ਵੀਰ, ਕੋਈ ਨੀ ਤੁਸੀਂ ਆਪਣੇ ਭਰਾ ਲਾਗੇ ਪਾਓ, ਮੈਂ ਬਾਹਰ ਪੈ ਜਾਨੀ ਆ। ਚਲੋ।
ਮੇਰੀ ਗੱਲ ਸੁਣ ਇੱਕ ਮਿੰਟ, ਤੂੰ ਏਸੀ 'ਚ ਲੰਮੇ ਪੈ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਬਸ ਤੂੰ ਜਿਹੜਾ ਨਾ ਰਿਸ਼ਤੇ ਵਾਲੀ ਗੱਲ ਕਰਨੀ ਹੁਣ, ਬਸ ਖਾਲੀ ਰਿਸ਼ਤਾ ਕਰਾਉਣਾ ਚੰਗਾ ਤੂੰ ਮੈਨੂੰ ਹੁਣ ਬਸ।
ਹਾਂ, ਮੈਂ ਤੁਹਾਡਾ ਕਰਾ ਦਾਂਗੀ, ਤੁਸੀਂ ਟੈਨਸ਼ਨ ਨਾ ਲਓ ਉਹਦੀ, ਤੁਸੀਂ ਚਲੋ ਤੇ ਸੌਵੋ।
ਹਾਂ, ਤੂੰ ਟੈਨਸ਼ਨ ਨਾ ਲੈ, ਤੂੰ ਮੈਂ ਬਾਹਰ ਬੈਠ ਜਾਊਂ ਇੱਥੇ ਮੰਮੀ ਲਾ ਕੇ, ਟੈਨਸ਼ਨ ਨਾ ਲੈ।
ਚਲੋ ਤੁਸੀਂ ਡਿੱਗ ਨਾ ਜਾਇਓ ਕਿਤੇ ਪੀਤੀ ਖਾਦੀ ਚ। ਚਲੋ ਅੰਦਰ, ਮੈਂ ਲੈ ਕੇ ਜਾਣੀ ਤੁਹਾਨੂੰ।
ਉਹ ਨਹੀਂ, ਮੈਂ ਰਹਿਣ ਦੇ, ਤੂੰ ਟੈਨਸ਼ਨ ਨਾ ਲੈ, ਮੈਂ ਅੱਜ ਸ਼ਰਾਬ ਵੀ ਛੱਡ ਦੂੰਗਾ, ਇਹ ਵੀ ਨਹੀਂ ਪੀਂਦਾ ਮੈਂ।
ਹਾਂ ਚਲੋ ਠੀਕ ਹੈ, ਚਲੋ।
ਮੈਂ ਇਹ ਅੱਜ ਪੀ ਲਈ ਆ, ਮੈਂ ਕੰਨ ਫੜਦਾ, ਮੈਂ ਬਾਬੇ ਨੂੰ ਕਹੂੰਗਾ ਮੈਂ ਗਾਂਹ ਨਹੀਂ ਪੀਊਂਗਾ, ਮੈਂ ਨਹੀਂ ਪੀਂਦਾ, ਟੈਨਸ਼ਨ ਨਹੀਂ।
ਹਾਂ, ਜੇ ਤੁਸੀਂ ਪੀਤੀ ਤੇ ਫਿਰ ਲੜਾਈ ਹੁੰਦੀ ਭਰਾਵਾਂ ਚ, ਨਾ ਲੜਾਈ ਕਰਿਆ ਕਰੋ।
ਨਹੀਂ, ਮੈਂ ਨਹੀਂ ਪੀਂਦਾ, ਤੂੰ ਟੈਨਸ਼ਨ ਨਾ, ਤੂੰ ਜਾ ਏਸੀ 'ਚ ਸੋ ਜਾ, ਮੈਂ ਸੋ ਜਾਣਾ ਇੱਦਾਂ, ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ।
ਚਲੋ ਨਹੀਂ, ਤੁਸੀਂ ਚਲੋ।